ਸੰਗਰੂਰ ਦੇ ਵਿਧਾਨ ਸਭਾ ਹਲਕਾ ਦਿੜਬਾ ਦੇ ਪਿੰਡ ਗੁਜਰਾ ਵਿੱਚ ਚਾਰ ਵਿਅਕਤੀਆਂ ਦੀ ਗੈਰ ਕੁਦਰਤੀ ਮੌਤ ਦੇ ਮਾਮਲੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਦਿਆਂ ਵੱਖ-ਵੱਖ ਪਹਿਲੂਆਂ ਅਤੇ ਤੱਥਾਂ ਦੇ ਆਧਾਰ ਤੇ ਇਹਨਾਂ ਮੌਤਾਂ ਦੇ ਕਾਰਨਾਂ ਦੀ ਜਾਂਚ ਲਈ ਹਾਈ ਪਾਵਰ ਜਾਂਚ ਕਮੇਟੀ ਦਾ ਗਠਨ ਕੀਤਾ। ਉਹਨਾਂ ਕਿਹਾ ਕਿ ਉਹ ਅਗਲੇ 72 ਘੰਟਿਆਂ ਵਿੱਚ ਆਪਣੀ ਰਿਪੋਰਟ ਸਾਨੂੰ ਸੌਂਪਣਗੇ। ਇਹ ਜਾਣਕਾਰੀ ਡਿਪਟੀ ਕਮਿਸ਼ਨਰ ਜੋਰਵਾਲ ਅਤੇ ਐਸਐਸਪੀ ਚਾਹਲ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਕਿ ਐਸਡੀਐਮ ਦਿੜਬਾ ਨੂੰ ਇਸ ਹਾਈ ਪਾਵਰ ਜਾਂਚ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਹੈ।
ਪ੍ਰਗਟ ਸਿੰਘ ਤੇ ਨਿਰਮਲ ਸਿੰਘ ਮੇਰੇ ਚਾਚੇ ਆਈ ਸਕੇ।
ਅੱਛਾ ਜੀ।
ਹਾਂਜੀ, ਤੇ ਉਹ ਮੁੰਡਾ ਤੇ ਜੱਗੀ ਜਿਹੜਾ ਉਹ ਸਾਡੇ ਪਿੰਡ ਤੋਂ ਆ, ਦੂਸਰਾ ਵੀ ਭੋਲਾ ਵੀ ਉਹ ਵੀ ਸਾਡੇ ਗੁਆਂਢ 'ਚ ਹੀ ਆਗਾ। ਲਾ ਲਓ ਵੀ ਦਾਰੂ ਤੋਂ ਉਹ ਹੋਇਆ ਜੀ, ਇਹ ਦਾਰੂ ਇਹਨਾਂ ਨੇ ਲਈ ਸੀਗੀ ਹਰਿਆਣੇ ਵਾਲੀ, ਕੋਈ ਵੇਚਦਾ ਹੋਊਗਾ, ਵੇਚਦੇ ਉੱਥੇ। ਤੇ ਲਾ ਲਓ ਇਹਨਾਂ ਨੂੰ ਦੋਨਾਂ ਨੂੰ ਉਲਟੀਆਂ ਲੱਗ ਗਈਆਂ ਜੀ, ਮੇਰੇ ਚਾਚੇ ਦੇ ਨੂੰ, ਦੋਨਾਂ ਚਾਚਿਆਂ ਨੂੰ, ਇਹਨਾਂ ਨੂੰ ਵੀ ਉਲਟੀਆਂ ਲੱਗੀਆਂ, ਦਾਰੂ ਦੀ ਉਹ ਹੋਇਆ ਜੀ ਇਹ।
ਠੀਕ ਹੈ ਜੀ। ਹਾਂਜੀ। ਅੱਛਾ,
ਦੋ ਮਰੀਜ਼ ਹੋਰ ਵੀ ਨਾਲ ਦਾਖਲ ਨੇ, ਉਹ ਵੀ ਤੁਹਾਡੇ ਪਿੰਡ ਦੇ ਨੇ।
ਦੋ ਤਿੰਨ ਮਰੀਜ਼ ਦਾਖਲ ਆ ਜੀ, ਦੋ ਨਹੀਂ, ਤਿੰਨ ਮਰੀਜ਼ ਦਾਖਲ ਆ ਜੀ।
ਇਹਨਾਂ ਦੇ ਬਿਆਨ ਦਿੱਤੇ ਆ।
ਹਾਂ,
ਇਹ ਸਾਰਿਆਂ ਨੇ ਇਕੱਠਿਆਂ ਨੇ ਸ਼ਰਾਬ ਪੀਤੀ ਹੈ ਜਾਂ ਕਿਵੇਂ ਅੱਡ ਅੱਡ ਪੀਤੀ ਹੈ ਜੀ?
ਨਹੀਂ, ਜਿਵੇਂ ਅੱਡ ਅੱਡ ਖਰੀਦ ਕੇ ਜਿਵੇਂ ਲਾ ਲਓ ਵੀ ਉਹ ਵੀ ਇਹਨਾਂ ਨੇ ਲਾ ਲਓ ਵੀ ਕਿਵੇਂ ਮਰਜ਼ੀ ਲਾ ਲਓ, ਇਕੱਠੇ ਪੀਤੀ ਲਾ ਲਓ ਜੀ, ਖਰੀਦੀ ਤਾਂ ਇੱਕ ਬੰਦੇ ਦੀ ਹੋਇਆ ਜਦੋਂ ਸਾਰਿਆਂ ਇੰਨਿਆਂ ਦਾ ਉਹ ਹੋਇਆਗਾ।
ਪ੍ਰਗਟ ਪ੍ਰਗਟ ਸਿੰਘ।
ਹਾਂ,
ਸੁਣਨ ਚ ਆਇਆ ਕਿ ਪਹਿਲਾਂ ਵੀ ਉਸ ਬੰਦੇ ਤੇ ਪਰਚਾ ਹੋਇਆ ਜਾਂ ਪੁਲਿਸ ਨੇ ਫੜਿਆ ਉਸਨੂੰ ਜੋ ਪਿੰਡ 'ਚ ਵੇਚਦਾ ਗਾ।
ਨਹੀਂ ਮੈਂ ਬਾਹਰ ਰਹਿਣਾ ਜੀ, ਐ ਪਰਚੇ ਬਾਰੇ ਤਾਂ ਪਤਾ ਨਹੀਂ ਹੈਗਾ, ਪਰਚਾ ਹੋਇਆ ਕਿ ਨਾ ਹੋਇਆ, ਕਿਤੇ ਹੋਇਆ ਕਿ ਨਹੀਂ ਹੋਇਆ। ਹੁਣ ਤਾਂ ਐ ਐਗਜ਼ੈਕਟ ਪਤਾ ਵੀ ਨਹੀਂ ਹੈਗਾ ਵੀ ਹਾਂ ਵੀ ਕਿਹੜੇ ਬੰਦੇ ਹਾਲੇ ਕਿਸੇ ਦਾ।
ਕੀ ਮੰਗ ਕਰਦੇ ਹੋ ਤੁਸੀਂ ਜੀ?
ਮੰਗ ਤਾਂ ਇਹੀ ਕਰਦੇ ਆ ਜੀ ਵੀ ਬਸ ਇਹਨਾਂ ਨਾਲ ਇਨਸਾਫ, ਗਰੀਬ ਬੰਦੇ ਆ ਜੀ, ਦਿਹਾੜੀ ਦਾ ਆਪਾਂ ਕਰਦੇ ਸੀ, ਸਾਰੀ ਮਜ਼ਦੂਰੀ ਵਾਲੇ ਸੀਗੇ ਜੀ, ਛੋਟੇ ਛੋਟੇ ਜਵਾਕ ਆ ਜੀ।
ਫੈਮਿਲੀ ਚ ਕੌਣ ਕੌਣ ਆ ਪਿੱਛੇ ਇਹਨਾਂ ਦੇ?
ਫੈਮਿਲੀ ਦੇ ਵਿੱਚ ਜਵਾਕ ਆ ਜੀ ਤਿੰਨ, ਉਹਦੇ ਤਾਂ ਦੋ, ਇੱਕ ਮੁੰਡਾ ਤੇ ਕੁੜੀ, ਛੋਟੇ ਛੋਟੇ ਜਵਾਕ ਹੀ ਆ ਜੀ ਫੈਮਿਲੀ ਦੇ ਵਿੱਚ। ਹੁਣ ਇਹਦੇ ਗੁਰਜੰਟ ਦੇ ਵੀ, ਗੁਰਜੰਟ ਦੇ ਤਿੰਨ ਜਵਾਕ ਆ ਜੀ, ਨਿਰਮਲ ਦੇ ਦੋ ਜਵਾਕ ਆ ਜੀ।
ਕਿਹਦੇ ਤਿੰਨ ਜਵਾਕ ਨੇ?
ਜੱਗੀ ਵਿਆਹ ਹੋਇਆ ਸੀ ਬਈ?
ਹਾਂ, ਦੋ ਮੁੰਡੇ ਨੇ, ਦੋ ਜਵਾਕ ਉਹਦੇ ਨੇ, ਦੋ ਜਵਾਕ ਭੋਲੇ ਜੀ ਮੇਰੇ ਨਾਲ।
ਹਾਂ, ਇਹ ਵੀ ਸਾਰੇ ਵੀ ਲਾ ਲਓ ਦੋ ਦੋ ਤਿੰਨ ਤਿੰਨ ਜਵਾਕ ਆ ਜੀ।
ਵੀਰ ਜੀ, ਕੀ ਮਾਮਲਾ ਹੋਇਆਗਾ ਇਹ?
ਮੋਟਰਸਾਈਕਲ ਜੀ। ਇਹਨਾਂ ਨੇ ਸ਼ਰਾਬ ਪੀਤੀ ਸੀ ਕਿਸੇ ਤੋਂ ਲੈ ਕੇ ਪਿੰਡ 'ਚੋਂ, ਉਹਦੇ ਕਰਕੇ ਰਾਤ ਨੂੰ ਇਹਨਾਂ ਨੂੰ 8 ਕੁ ਵਜੇ ਅਸੀਂ ਲੈ ਕੇ ਆਏ ਹਾਂ ਇੱਥੇ। ਦਿਨ 'ਚ ਉਲਟੀਆਂ ਲੱਗੀਆਂ ਨੇ, ਜਦੋਂ ਉਰੇ ਲੈ ਕੇ ਆਏ ਰਸਤੇ ਦੇ ਵਿੱਚ ਹੀ ਆਉਂਦੇ ਆਉਂਦੇ ਜੀ ਇਹਨਾਂ ਨੂੰ ਮੰਨ ਲਓ ਡੈਥ ਹੋ ਗਈ। ਇੱਥੇ ਆ ਕੇ ਇਹਨਾਂ ਦੇ ਆਕਸੀਜਨ ਲਾਤਾ।
ਨਹੀਂ, ਜਿਹੜਾ ਸ਼ਰਾਬ ਆ ਪਿੰਡ ਦੇ ਵਿੱਚ ਕੋਈ ਬੰਦਾ ਕੱਢਦਾ ਜਾਂ ਕੋਈ ਵੇਚਦਾ ਤੇ ਜਾਂ ਹਰਿਆਣੇ ਦੀ ਜਾਂ ਕੁਛ ਪਤਾ ਹੋਵੇ?
ਭੋਲੇ ਸਿੰਘ ਦੀ। ਨਹੀਂ, ਬਲੈਕ ਕਰਦੇ ਨੇ ਜੀ, ਵੇਚਦੇ ਨੇ ਪਿੰਡ 'ਚੋਂ ਬੰਦੇ।
ਅੱਛਾ, ਵੇਚਦੇ ਨੇ।
ਹਾਂ ਜੀ,
ਕਿੰਨੇ ਕੁ ਵਜੇ ਪੀਤੀ ਤੀ ਸ਼ਰਾਬ?
ਕੀ ਕੰਮ ਕਰਦੇ ਨੇ?
ਇਹ ਤਾਂ ਸਵੇਰ ਦੀ ਲੱਗ ਰਹੀ ਸੀਗੀ ਪੀਣ ਪਰਸੋਂ ਜੀ। ਇਹ
ਉਸ ਤੋਂ ਬਾਅਦ ਫਿਰ ਕੀ ਹੋਇਆ? ਉਲਟੀਆਂ ਲੱਗੀਆਂ ਜਾਂ ਕੀ ਹੋਇਆ ਇਹਨਾਂ ਨੂੰ?
ਉਲਟੀਆਂ ਲੱਗੀਆਂ ਨੇ ਜੀ ਦਿਨ 'ਚ।
ਇਹ ਆਪਸ 'ਚ ਕੌਣ ਨੇ ਬੰਦੇ ਜੀ?
ਮਰਨ ਵਾਲੇ ਦੇ?
ਇੱਕ ਤਾਂ ਭੋਲਾ ਸਿੰਘ ਹੈ ਜੀ ਅਤੇ ਇੱਕ ਜੰਟਾ ਸਿੰਘ ਜੀ।
ਠੀਕ ਹੈ ਜੀ।
ਕੌਣ ਹੈ?
ਪ੍ਰਗਟ
ਰਿਸ਼ਤੇਦਾਰ
ਹਾਂ, ਪ੍ਰਗਟ ਸਿੰਘ, ਉਹਦਾ ਦੋਨੇ ਸਕੇ ਭਰਾ ਨੇ ਜੀ।
ਸਿੰਘ, ਨਿਰਮਲ ਸਿੰਘ, ਉਹ ਤਾਂ ਦੋਨੇ ਸਕੇ ਭਰਾ ਨੇ ਜੀ।
ਕੌਣ, ਪ੍ਰਗਟ ਸਿੰਘ ਤੇ ਨਿਰਮਲ ਸਿੰਘ?
ਹਾਂਜੀ, ਅਤੇ ਪ੍ਰਗਟ ਸਿੰਘ ਅਤੇ ਭੋਲਾ ਸਿੰਘ ਨੇ ਇਕੱਠਿਆਂ ਨੇ ਦਾਰੂ ਪੀਤੀ ਸੀਗੀ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਮਜ਼ਦੂਰੀ ਕਰਦੇ ਨੇ ਜੀ।
ਇਹ ਕੰਮ ਧੰਦਾ ਕੀ ਕਰਦੇ ਨੇ? ਤਿੰਨ ਦੇ ਤਿੰਨ।
ਹਾਂਜੀ।
ਇਹ ਮੇਰਾ ਮੁੰਡਾ ਹੈ ਜੀ, ਵੀਰਪਾਲ ਸਿੰਘ ਹੈ ਜੀ।
ਕੀ ਨਾਮ ਇਹਦਾ?
ਮੇਰਾ ਮੁੰਡਾ ਹੈ ਜੀ।
ਨਾਮ ਕਿਹਦਾ?
ਵੀਰਪਾਲ ਸਿੰਘ।
ਬਿਮਾਰ ਹੋਏ ਕਿਵੇਂ ਆ ਉਰੇ?
ਜੀ ਦਾਰੂ ਪੀਤੀ ਤੀ ਇਹਨਾਂ ਨੇ।
ਕਿੱਥੋਂ?
ਗੁੱਜਰਾਂ ਹੀ ਲੈ ਕੇ ਪੀਤੀ ਹੈ ਜੀ ਕਿਤੋਂ।
ਕਦੋਂ ਦਾਖਲ ਕਰਾਇਆ ਤੁਹਾਨੂੰ?
ਅੱਜ ਹੀ ਆਏ ਹਾਂ ਜੀ।
ਦਾਰੂ ਪੀਣ ਤੋਂ ਬਾਅਦ ਬਿਮਾਰ ਹੋਇਆ?
ਹਾਂ ਜੀ, ਦਾਰੂ ਪੀਣ ਤੋਂ ਬਾਅਦ ਹੋਇਆ ਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋਗੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਇਹ ਨਸ਼ਾ ਬੰਦ ਹੋਣਾ ਚਾਹੀਦਾ ਸਾਰਾ ਹੀ।
ਠੇਕੇ ਤੋਂ ਲੈ ਕੇ ਪੀਤੀ ਸੀ ਜਾਂ ਕਿਸੇ ਪਿੰਡ ਦੇ ਬੰਦੇ ਤੋਂ?
ਕੋਈ ਪਤਾ ਨਹੀਂ ਜੀ ਸਾਨੂੰ ਤਾਂ ਵੀ ਕਿਤੋਂ ਲੈ ਕੇ ਪੀਤੀ ਹੈ ਜੀ। ਅਜੇ ਸਾਨੂੰ ਪਤਾ ਨਹੀਂ ਚੱਲ ਰਿਹਾ ਜੀ ਕਿਸੇ ਦਾ।
ਕੀ ਨਾਮ ਹੈ ਜੀ ਆਪਣਾ?
ਰਣਜੀਤ ਹੈ ਜੀ।
ਸ਼ਰਾਬ ਪੀ ਕੇ ਤੁਹਾਡਾ ਰਿਸ਼ਤੇਦਾਰ ਕੋਈ ਬਿਮਾਰ ਹੈ, ਕੀ ਨਾਮ ਹੈ ਤੁਹਾਡਾ, ਕੀ ਲੱਗਦਾ?
ਹਾਂ, ਮੇਰਾ ਮੁੰਡਾ ਹੈ ਜੀ।
ਕਿਵੇਂ ਬਿਮਾਰ ਹੋਇਆ ਸੀ ਇਹ?
ਹੈਂ ਜੀ?
ਦਾਰੂ ਪੀਤੀ ਹੋਈ।
ਦਾਰੂ ਪੀਤੀ ਹੈ ਜੀ, ਹੋਰ ਕੁਛ ਨਹੀਂ।
ਦਾਰੂ ਕਿੱਥੋਂ ਲਈ ਸੀਗੀ, ਠੇਕੇ ਤੋਂ ਲਈ ਸੀ ਜਾਂ ਕਿਸੇ ਪਿੰਡ ਦੇ ਬੰਦੇ ਤੋਂ?
ਆਏ ਤਾਂ ਜੀ ਪਤਾ ਨਹੀਂ ਹੈਗਾ ਕਿੱਥੋਂ ਲੈਤੀ ਹੈ ਜੀ।
ਹੁਣ ਹਾਲਾਤ ਕਿਵੇਂ ਨੇ?
ਹੁਣ ਢਿੱਲਾ ਹੋਇਆ ਜੀ, ਮਾੜੇ ਨੇ ਜੀ ਹੁਣ ਤਾਂ।
ਮਾੜੇ ਨੇ ਜੀ ਅਜੇ। ਬਿਲਕੁਲ।
ਸਾਡੇ ਕੋਲ ਨਾ ਜਿਹੜਾ ਸਭ ਤੋਂ ਪਹਿਲਾ ਪੇਸ਼ੈਂਟ ਆਇਆ ਸੀ, ਉਹ ਨਿਰਮਲ ਸਿੰਘ ਸਨ of ਜੋਰਾ ਸਿੰਘ ਆਇਆ ਸੀਗਾ ਜੀ ਰਾਤ ਨੂੰ। ਉਹ ਅਲਾਈਵ ਆਇਆ ਸੀ, ਸਾਡੇ ਕੋਲ ਐਡਮਿਟ ਹੋਇਆ ਸੀ ਅਤੇ ਪਰ ਅਨਫੋਰਚੂਨੇਟਲੀ ਟਰੀਟਮੈਂਟ ਦੇ ਦੌਰਾਨ ਉਹਦੀ 3:55 ਤੇ ਡੈਥ ਹੋ ਗਈ। ਇੱਕ ਤਾਂ ਉਹ ਬਾਡੀ ਆਈ ਹੈ ਅਤੇ ਬਾਕੀ ਸਾਡੇ ਕੋਲ ਹੁਣੇ ਮਾਰਨਿੰਗ 'ਚ 11:10 ਤੇ ਤਿੰਨ ਬਾਡੀਜ਼ ਹੋਰ ਆਈਆਂ। ਸਾਰੇ ਚਾਰੇ ਨਾ ਗੁਜਰਾਂ ਪਿੰਡ ਤੋਂ ਨੇ। ਉਹਨਾਂ ਵਿੱਚੋਂ ਜਿਹੜੀਆਂ ਸੁਬਾਹ ਬਾਡੀਜ਼ ਆਈਆਂ, ਉਹਨਾਂ ਵਿੱਚੋਂ ਇੱਕ ਜਗਜੀਤ ਸਿੰਘ ਹੈ ਜੀ, ਦੂਜਾ ਪ੍ਰਗਟ ਸਿੰਘ ਹੈ, ਤੀਸਰਾ ਭੋਲਾ ਸਿੰਘ ਹੈ। ਅਤੇ ਹੁਣੇ ਸਾਡੇ ਕੋਲੇ ਦੋ ਪੇਸ਼ੈਂਟ ਇਹਦੇ ਨਾਲ ਜਿਹੜੀ ਇਸ ਚੀਜ਼ ਨਾਲ ਇਫੈਕਟਡ ਹੈ, ਵੀਰਪਾਲ ਸਿੰਘ ਔਰ ਲਾਡੀ ਸਿੰਘ। ਉਹ ਡਾਕਟਰ ਗੀਤਿਕਾ ਹੈਗੇ ਇਸ ਵੇਲੇ ਡਿਊਟੀ 'ਤੇ, ਇਹਨਾਂ ਨੇ ਦੇਖ ਲਏ। ਪੇਸ਼ੈਂਟ ਐਟ ਪ੍ਰੈਜ਼ੈਂਟ ਸਟੇਬਲ ਹੈ, ਪਰ ਜਿਹੜੇ ਜਿਹੜੇ ਕੰਸਰਨ ਸਪੈਸ਼ਲਿਸਟ ਹੈ, ਅਸੀਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਨੂੰ ਚੈੱਕ ਕਰਵਾ ਰਹੇ ਹਾਂ। ਫਾਈਨਲ ਜਿਹੜੀ ਉਹਨਾਂ ਦੀ ਸਥਿਤੀ ਹੈ, ਉਹ ਜਦੋਂ ਸਾਰੇ ਸਪੈਸ਼ਲਿਸਟ ਨੇ ਦੇਖ ਲਿਆ, ਉਸ ਤੋਂ ਬਾਅਦ ਅਸੀਂ ਦੱਸ ਸਕਾਂਗੇ।
ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਕਿ ਪਿੰਡ ਗੁਜਰਾਂ ਦੇ ਵਿੱਚ ਚਾਰ ਵਿਅਕਤੀਆਂ ਦੀ ਜਿਹੜੀ ਹੈ ਅਨਨੈਚੁਰਲ ਡੈਥ, ਗੈਰ ਕੁਦਰਤੀ ਮੌਤਾਂ ਹੋਈਆਂ ਹੈਗੀਆਂ। ਮੌਕੇ ਤੇ ਅਸੀਂ ਟੀਮਸ ਭੇਜੀਆਂ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਇੱਕ ਹਾਈ ਐਮਪਾਵਰਡ ਕਮੇਟੀ, ਜਾਂਚ ਕਮੇਟੀ ਨਾਲ ਦੇ ਨਾਲ ਹੀ ਐਸਟੈਬਲਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਫੈਕਟ ਸੀਗੇ, ਕੀ ਕੁਝ ਸੀਗਾ, ਕੀ ਕਾਰਨ ਸੀਗੇ, ਤੇ ਸਾਰੇ ਫੈਕਟਸ ਜਿਹੜੇ ਨੇ ਇਹ ਕਮੇਟੀ 72 ਘੰਟਿਆਂ ਦੇ ਵਿੱਚ ਸਾਨੂੰ ਸੌਂਪੇਗੀ। ਇਸ ਕਮੇਟੀ ਦੇ ਵਿੱਚ ਐਸਡੀਐਮ ਦਿੜਬਾ ਇਸ ਦੀ ਚੇਅਰਮੈਨ, ਡੀਐਸਪੀ ਦਿੜਬਾ ਵੀ ਮੈਂਬਰ ਨੇ, ਐਸਐਚਓ ਦਿੜਬਾ ਮੈਂਬਰ ਹੈ, ਐਸਐਮਓ ਦਿੜਬਾ ਮੈਂਬਰ ਹੈ ਤੇ ਈਟੀਓ ਆਬਕਾਰੀ ਦਿੜਬਾ ਇਹ ਵੀ ਮੈਂਬਰ ਨੇ। Basically health department, excise department, police administration, civil administration, ਸਾਰੇ ਹਰ ਪੱਖੋਂ ਜਿਹੜਾ ਹੈਗਾ ਇਸ ਰਿਪੋਰਟ ਨੂੰ ਮੁਕੰਮਲ ਕਰਕੇ 72 ਘੰਟਿਆਂ ਦੇ ਵਿੱਚ ਵਿੱਚ ਇਹ ਕਮੇਟੀ ਰਿਪੋਰਟ ਸੌਂਪੇਗੀ। ਉਸ ਦੇ ਬੇਸਿਸ ਤੇ ਸਾਰੀ ਕਾਰਵਾਈ ਜਿਹੜੀ ਹੈ, ਕਿਸ ਕਿਸ ਤਰ੍ਹਾਂ ਜਿਹੜੀ ਵੀ ਰਿਸਪੌਂਸਿਬਲ ਬੰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਚਾਰ ਵਿਅਕਤੀਆਂ ਦੀ ਗੈਰ ਕੁਦਰਤੀ ਮੌਤ ਹੋਈ ਹੈ, ਅਸੀਂ ਹੋਰ ਵੀ ਟੀਮਾਂ ਬਣਾਈਆਂ ਹੈਗੀਆਂ ਜਿਹੜੀ ਡੋਰ ਟੂ ਡੋਰ ਸਰਵੇ ਕਰ ਰਹੀਆਂ ਹੈਗੀਆਂ ਇਸ ਵੇਲੇ ਪਿੰਡ ਦੇ ਵਿੱਚ। ਇਹ ਜਿਹੜੀ ਟੀਮਾਂ ਹੈਗੀਆਂ, ਸਿਵਲ ਸਰਜਨ ਆਫਿਸ, ਜ਼ਿਲ੍ਹਾ programme office, BDPO office, revenue department ਤੇ ਪੁਲਿਸ ਡਿਪਾਰਟਮੈਂਟ, ਸਾਰਿਆਂ ਦੀ ਕ੍ਰਾਸ ਮੈਂਬਰੀ ਟੀਮ ਬਣੀ ਹੈ ਜਿਹੜੀ ਪਿੰਡ ਵਿੱਚ ਜਾ ਜਾ ਕੇ ਹਰ ਪਾਸਿਓਂ ਜਿਹੜਾ ਹੈਗਾ ਹਰ ਘਰ ਦੇ ਵਿੱਚ ਸਰਵੇ ਕਰ ਰਹੀ ਹੈ ਕਿ ਜੇਕਰ ਕੋਈ ਸਿੰਪਟਮ ਸਾਨੂੰ ਮਿਲਦਾ ਹੈਗਾ ਜਾਂ ਕੋਈ ਹੋਰ ਵਿਅਕਤੀ ਜੇਕਰ ਕਿਸੇ ਤਬੀਅਤ ਖਰਾਬ ਹੈ ਜਾਂ ਇਸ ਤਰ੍ਹਾਂ ਦੇ ਕੋਈ ਸਿੰਪਟਮਸ ਨੇ, ਉਹਨੂੰ ਤੁਰੰਤ ਹੀ ਜਿਹੜਾ ਹੈਗਾ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਈਟ ਟਰੀਟਮੈਂਟ, ਰਾਈਟ ਮੂਮੈਂਟ ਤੇ ਰਾਈਟ ਪਲੇਸ ਦਿੱਤਾ ਜਾਵੇ। ਤੇ ਇਸ ਕਰਕੇ ਅਸੀਂ ਜਿਹੜੀ ਹੈਗੀ ਕੋਈ ਹੋਰ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਕਰਕੇ ਅਸੀਂ ਟੀਮ ਬਣਾਈਆਂ ਹੋਈਆਂ ਹੈਗੀਆਂ। ਕੀ ਕੁਝ ਕਾਰਵਾਈ ਹੋਈ ਹੈ, ਤਫਤੀਸ਼ ਦੇ ਵਿੱਚ ਕੀ ਕੀਤਾ, ਮੈਂ ਰਿਕੁਐਸਟ ਕਰਦਾ ਐਸਐਸਪੀ ਸਾਹਿਬ ਨੂੰ, ਉਹ ਤੁਹਾਨੂੰ ਬਰੀਫ ਕਰਨਗੇ।
ਸਾਹਿਬ ਨੇ ਹੁਣੇ ਸਾਰਾ ਵਾਕਿਆ ਦੱਸਿਆ ਹੈ। ਉਸ ਦੇ ਤਹਿਤ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਤੁਰੰਤ ਪੁਲਿਸ ਟੀਮਾਂ ਨੇ ਉੱਥੇ ਪਹੁੰਚ ਕੇ ਤੇ ਮੌਕਾ ਮੁਲਾਹਜ਼ਾ ਕਰਕੇ ਤੇ ਇੱਕ FIR register ਕੀਤੀ ਮਰਡਰ ਸੈਕਸ਼ਨ 302 ਦੇ ਤਹਿਤ। ਤੇ ਉਸ ਦੇ ਵਿੱਚ ਤਫਤੀਸ਼ ਕਰਦੇ ਹੋਏ ਸਾਨੂੰ ਪਹਿਲਾਂ ਸੁਖਵਿੰਦਰ ਸਿੰਘ ਉਰਫ ਸੁਖੀ ਨੂੰ ਅਸੀਂ ਐਪਰੀਹੈਂਡ ਕੀਤਾ, ਜਿਸ ਦਾ ਇਸ ਦੇ ਵਿੱਚ ਰੋਲ ਦੱਸਿਆ ਜਾ ਰਿਹਾ ਸੀ। ਉਸ ਤੇ ਫਿਰ ਪਤਾ ਚੱਲਿਆ ਕਿ ਇਸ ਦਾ ਮੁੱਖ ਦੋਸ਼ੀ ਜੋ ਇਸ ਸਾਰੇ ਵਾਕਿਆ ਦਾ ਸੀ, ਉਹ ਸੀਗਾ ਮਨਪ੍ਰੀਤ ਸਿੰਘ ਉਰਫ ਮਨੀ। ਇਹ ਦੋਵੇਂ ਗੁੱਜਰਾਂ ਪਿੰਡ ਦੇ ਰਹਿਣ ਵਾਲੇ ਨੇ ਤੇ ਹੁਣੇ ਇਸ ਕਾਨਫਰੰਸ ਤੋਂ ਕੁਝ ਸਮਾਂ ਪਹਿਲਾਂ ਹੀ ਮਨਪ੍ਰੀਤ ਸਿੰਘ ਉਰਫ ਮਨੀ ਵੀ ਅਰੈਸਟ ਹੋ ਚੁੱਕਿਆ ਹੈ। ਤੇ ਹੁਣ ਅਸੀਂ ਅੱਗੇ ਦੀ ਮੁੱਢਲੀ ਤਫਤੀਸ਼ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ ਤੇ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਾਰਾ ਵਾਕਿਆ ਕਿਵੇਂ ਵਾਪਰਿਆ ਹੈ, ਕੀ ਉਸ ਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ, ਤੇ ਇਸ ਨੂੰ ਗੌਰ ਨਾਲ ਅਸੀਂ ਤਫਤੀਸ਼ ਕਰਕੇ ਦੋਸ਼ੀਆਂ ਨੂੰ ਬਣਦੀ ਸਜ਼ਾ ਦਿਵਾਵਾਂਗੇ। ਧੰਨਵਾਦ। ਇਹ ਕੀ ਉਹੀ ਸ਼ਰਾਬ ਸੀ, ਕੀ ਉਹਨਾਂ ਨੇ ਉਹ ਕਿਤੇ ਮਿਕਸ ਕੀਤੀ ਜਾਂ ਕੀ ਉਹਨਾਂ ਨੇ ਕਿਤੇ ਹੋਰ ਇਸ ਦੇ ਵਰਤੋਂ ਕਰਦੇ ਹੋਏ ਕੋਈ ਹੋਰ ਸ਼ਰਾਬ ਦਾ ਬ੍ਰਾਂਡ ਸੀ, ਉਸ ਦੇ ਬਾਰੇ ਹੁਣ ਅਸੀਂ ਤਫਤੀਸ਼ ਕਰਾਂਗੇ ਕਿਉਂਕਿ ਅਕਿਊਜ਼ਡ ਅਰੈਸਟ ਹੋ ਗਏ ਹੈ।
ਹਾਂ ਸਰ, ਜਿਹੜਾ ਡਿਲੀਵਰੀ ਕਰਦਾ ਸੀਗਾ, ਜਿਹੜੇ ਦੇ ਖਿਲਾਫ ਮਾਮਲਾ ਦਰਜ ਹੋਇਆ ਹੈਗਾ, ਕੀ ਉਹ ਹੋਮ ਡਿਲੀਵਰੀ ਕਰਦਾ ਸੀ ਜਾਂ ਲੋਕ ਉਸ ਤੋਂ ਲੈ ਕੇ ਆਉਂਦੇ ਸੀਗੇ ਸ਼ਰਾਬ?
ਨਹੀਂ, ਐਜ਼ ਆਫ now ਇਹ ਗੱਲ ਹਲੇ ਵਿੱਚ ਤਫਤੀਸ਼ ਵਿੱਚ ਅੱਗੇ ਆਣੀ ਹੈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਹੁਣੇ ਹੀ ਐਪਰੀਹੈਂਡ ਹੋਇਆ ਹੈ, ਬਸ ਇਸ ਕਾਨਫਰੰਸ ਤੋਂ ਕੁਝ ਟਾਈਮ ਪਹਿਲਾਂ ਹੀ। ਤੇ ਉਸ ਦੇ ਵਿੱਚ ਇਹ ਜ਼ਰੂਰ ਹੈਗਾ ਕਿ ਇਹ ਬੰਦੇ ਨੇ ਇਸ ਦੇ ਘਰੋਂ ਜਿਹੜੀ ਉਹ ਬਰਾਮਦਗੀ ਹੋਈ ਹੈ, ਇਸ ਤੋਂ ਕੀ ਉਸ ਦੇ ਕੋਲ ਕੁਝ ਹੋਰ ਵੀ ਇਹੋ ਜਿਹੀ ਕੁਆਂਟੀਟੀ ਪਈ ਹੈ, ਉਹ ਅਸੀਂ ਉਸ ਦੇ ਬਾਰੇ ਵੀ ਹੁਣ ਪੂਰੀ ਤਫਤੀਸ਼ ਕਰਾਂਗੇ।
ਐਸਾ ਘਰਾਂ ਦੇ ਵਿੱਚ ਸ਼ਰੇਆਮ ਦਾਰੂ ਵਿਕ ਰਹੀ ਹੈ ਤੇ ਕਿਉਂ ਨਹੀਂ ਹਾਲੇ ਤੱਕ ਠੱਲ ਪਈ?
ਜਿਵੇਂ ਜਿਵੇਂ ਫੈਕਟ ਸਾਹਮਣੇ ਆਉਣਗੇ, ਡੈਫੀਨਿਟਲੀ will share.
ਜੇ ਸੰਗਰੂਰ 'ਚ ਵੀ ਸ਼ਰੇਆਮ ਵਿਕ ਰਹੀ ਹੈ ਜੇ ਦਾਰੂ, ਘਰਾਂ ਦੇ ਵਿੱਚ ਲੋਕ ਵੇਚ ਰਹੇ ਨੇ, ਪੰਜਾਬ ਮਾਰਕਾ ਪਹਿਲਾਂ ਹਰਿਆਣਾ ਮਾਰਕਾ ਵਿਕਦੀ, ਕਿਉਂ ਨਹੀਂ ਹਾਲੇ ਤੱਕ ਕੰਟਰੋਲ ਕਰ ਸਕੀ ਪੁਲਿਸ?
ਜਿੱਥੇ ਸਾਨੂੰ ਇਨਫੋਰਮੇਸ਼ਨ ਆਈ ਤੇ ਉੱਥੇ FIR ਹੋਈ ਹੈ। ਜਿੱਥੇ ਹੋਰ ਆਏਗੀ, ਅਸੀਂ ਪੂਰੀ ਸਖਤ ਕਾਰਵਾਈ ਕਰਾਂਗੇ। ਇਹ ਕੋਈ ਇਸ ਦੇ ਵਿੱਚ ਦੋ ਰਾਏ ਨਹੀਂ ਹੈ।
ਸਰ, ਤੁਸੀਂ FIR ਦੀ ਗੱਲ ਕੀਤੀ ਹੈ, ਜਿਹੜਾ ਮਨੀ ਹੈ, ਮਨੀ ਦੇ ਉੱਤੇ FIR ਪਹਿਲਾਂ ਵੀ ਹੋਈ ਵੀ ਹੈ, ਪਰ ਹੁਣ ਚਾਰ ਮੌਤਾਂ ਤੋਂ ਬਾਅਦ ਐਕਸ਼ਨ ਲਿਆ ਗਿਆ, ਇਹਦਾ ਕਾਰਨ ਕੀ ਹੈ?
ਸਰ, ਪਰਿਵਾਰ ਦੇ ਲਈ ਕੋਈ ਮੁਆਵਜ਼ੇ ਦਾ ਐਲਾਨ ਹੋਇਆਗਾ?
ਨਹੀਂ, FIR ਜੀ ਜਿਹੜੀ ਉਸ ਤੋਂ ਰਿਕਵਰੀ ਹੋਈ ਉਸ ਦੇ ਤਹਿਤ ਹੋਈ। ਹੁਣ ਜਿਹੜੀ ਮੌਤ ਹੋਈ ਹੈ ਉਸ ਦੇ ਤਹਿਤ ਰਿਕਵਰੀ, ਉਸ ਦੇ ਤਹਿਤ ਉਸ ਤੇ ਐਕਸ਼ਨ ਹੋਏਗਾ ਜੀ। ਜਿਹੜੀ ਆਫੈਂਸ ਸੀ ਉਸ ਦੇ ਤਹਿਤ ਉਸ ਤੇ ਐਕਸ਼ਨ ਹੋਊਗਾ। ਇਹ ਪਹਿਲੇ ਵੀ ਹੋਇਆ ਸੀ ਤੇ ਹੁਣ ਵੀ ਹੋਊਗਾ।
ਸਰ, ਜਿਹੜੇ
ਹੋਈ ਹੈ ਜੀ ਮਨੀ ਦੇ
ਨਹੀਂ, ਹੁਣ ਉਹ ਚੱਲ ਰਿਹਾ ਜੀ, ਅੰਡਰਗੋਇੰਗ ਪ੍ਰੋਸੈਸ ਹੈ।
ਸਰ, ਮੌਤਾਂ ਪਿੰਡ 'ਚ ਹੀ ਹੋ ਗਈਆਂ ਸੀ ਜਾਂ ਹਸਪੀਟਲ ਜਾ ਕੇ ਹੋਈਆਂ?
ਪਿੰਡ ਵਿੱਚ ਹੋ ਗਈ।
ਸਰ, ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਲਈ ਕੋਈ ਮੁਆਵਜ਼ੇ ਦਾ ਐਲਾਨ? ਕਿਉਂਕਿ ਉਹਨਾਂ ਨੇ ਦੱਸਿਆ ਕਿ ਉਹੀ ਜਿਹੜੇ ਲੋਕ ਸੀਗੇ ਉਸ ਘਰ ਦਾ ਜਿਹੜਾ ਰੋਜੀ ਰੋਟੀ ਚਲਾਉਂਦੇ ਸੀਗੇ, ਤਾਂ ਉਹਨਾਂ ਚਾਰਾਂ ਦੀ ਮੌਤ ਹੋਈ ਹੈ, ਤਾਂ ਕੋਈ ਮੁਆਵਜ਼ੇ ਦਾ ਐਲਾਨ ਹੋਇਆ ਉਹਨਾਂ ਦੇ ਲਈ?
ਦੋ ਤਾਂ ਸਗੇ ਭਰਾ ਨੇ ਜੀ, ਜੁੜਵੇ।
ਜੁੜਵਾ ਸੀ।
ਉਹ ਅਸੀਂ ਮੈਟਰ ਟੇਕ ਅਪ ਕਰ ਰਹੇ and we will inform you. ਜਿਹੜੀ ਵੀ ਹੁਣ ਅੱਗੇ ਤਫਤੀਸ਼ ਦੇ ਮੁਤਾਬਿਕ ਜਾਂ ਫਿਰ ਜਿਹੜਾ ਤੁਸੀਂ ਪੁਆਇੰਟ ਰੇਜ਼ ਕੀਤਾ ਹੈ, ਇਹਦੇ ਮੁਤਾਬਿਕ ਜੋ ਵੀ ਫਰਦਰ ਡਿਵੈਲਪਮੈਂਟ ਹੋਏਗੀ, ਅਸੀਂ ਇੱਕ ਸ਼ਾਰਟ ਪਲੇਟਫਾਰਮ ਤੇ ਸ਼ੇਅਰ ਕਰਾਂਗੇ।
ਜਿਹੜਾ ਇੱਕ ਸ਼ਰਾਬ ਜਿਹੜੀ ਉਹਨਾਂ ਦੇ ਘਰ ਚੋਂ ਮਿਲੀ ਸੀਗੀ, ਤਾਂ ਉਹ ਪੰਜਾਬ ਦਾ ਹੀ ਬ੍ਰਾਂਡ ਹੈਗਾ, ਦੇਸੀ ਸ਼ਰਾਬ ਸੀਗੀ, ਤਾਂ ਕੀ ਲੱਗਦਾ ਕਿ ਸ਼ਰਾਬ ਨਕਲੀ ਸੀ ਜਾਂ ਕਿਸ ਤਰ੍ਹਾਂ ਦਾ, ਹੁਣ ਤੱਕ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਹੈਗਾ ਵੀ ਕਿਸ ਚੀਜ਼ ਦੇ ਨਾਲ ਜਿਹੜੀ ਇਹ ਘਟਨਾ ਹੋਈ ਹੈਗੀ?
ਜਿਵੇਂ ਕਿ DC ਸਾਹਿਬ ਨੇ ਦੱਸਿਆ ਕਿ ਜੋ ਇਹਨਾਂ ਨੇ ਹਾਈ ਪਾਵਰਡ ਕਮੇਟੀ ਬਣਾਈ ਹੈ ਫੈਕਟ ਫਾਈਂਡਿੰਗ ਰਿਪੋਰਟ ਦੇ ਲਈ, ਤੇ ਉਸ ਦੇ ਵਿੱਚ ਉਹਨਾਂ ਨੇ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਆਫੀਸ਼ੀਅਲ ਨੂੰ ਵੀ ਇਨਵੋਲਵ ਕੀਤਾ ਹੈ। ਤੇ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਉਹ ਬੋਟਲ ਬਰਾਮਦ ਹੋਈ ਹੈ, ਉਸ ਨੂੰ ਵੀ ਅਸੀਂ ਇਹ ਦੇਖ ਰਹੇ ਹਾਂ ਕਿ ਕੀ ਬੈਚ ਨੰਬਰ ਹੈ, ਕੀ ਉਸ ਦੇ ਤਹਿਤ ਇਹ ਚੀਜ਼ ਵਾਪਰੀ ਹੈ ਜਾਂ ਫਿਰ ਇਸ ਦਾ ਕੋਈ ਹੋਰ ਕਾਰਨ ਹੈਗਾ ਜਾਂ ਫਿਰ ਕੋਈ ਮਿਕਸਿੰਗ ਹੋਈ ਹੈ। ਤੇ ਇਸ ਲਈ ਉਸ ਦੀ ਗਹੁ ਨਾਲ ਤਫਤੀਸ਼ ਕਰਨ ਲਈ ਨਾ ਹੀ ਸਿਰਫ ਸੈਂਪਲਿੰਗ ਹੋਊਗੀ, ਬਟ ਜੋ ਡਿਪਾਰਟਮੈਂਟ ਦੇ ਕੰਸਰਨਡ ਅਫੀਸ਼ੀਅਲ ਹੈ ਉਹ ਵੀ ਇਸ ਦਾ ਫਾਲੋਅਪ ਕਰਾ ਰਹੇ ਹੈਗੇ ਸਾਡੇ ਨਾਲ ਮਿਲ ਕੇ ਇੱਕ ਜੁਆਇੰਟ ਕਮੇਟੀ ਦੇ ਤਹਿਤ।
ਬੇਸਿਕਲੀ ਪੋਸਟਮਾਰਟਮ ਵੀ ਇਸ ਵੇਲੇ ਚੱਲ ਰਿਹਾ ਹੈ, ਐਗਜ਼ੈਕਟ ਕਾਜ਼ ਆਫ ਡੈਥ ਵੀ ਸਾਨੂੰ ਪਤਾ ਚੱਲ ਜਾਊਗਾ। ਜੇਕਰ ਕਿਸ ਤਰ੍ਹਾਂ ਦੀ ਮਿਕਸਿੰਗ ਦਾ ਵੀ ਜਿਹੜਾ ਹਾਦਸਾ ਹੈਗਾ, ਆਪਾਂ ਉਹਨੂੰ ਵੀ ਦੇਖ ਲੈਂਦੇ ਹਾਂ ਕਿਸ ਤਰ੍ਹਾਂ।
ਸਰ, ਪਿੰਡ ਵਾਲੇ ਦੋਸ਼ ਲਾ ਰਹੇ ਨੇ ਕਿ ਜਿਹੜੀ ਸ਼ਰਾਬ ਹੈ ਕਾਫੀ ਲੰਬੇ ਸਮੇਂ ਤੋਂ ਇੱਥੇ ਇਸੇ ਤਰ੍ਹਾਂ ਵਿਕ ਰਹੀ ਹੈ ਤੇ ਜਿਹੜੇ ਪਿੰਡ ਦੇ ਲੋਕ ਨੇ ਉਹ ਡਰਦੇ ਨੇ ਕਿ ਜੇ ਕਰ ਅਸੀਂ ਨਾਮ ਲੈਂਦੇ ਹਾਂ ਤਾਂ ਸਾਡੇ ਪਿੱਛੇ ਜਿਹੜੇ ਲੋਕ ਨੇ ਪੈਂਦੇ ਆ।
ਇਹ ਜਿਹੜਾ ਤੁਸੀਂ ਦੱਸਿਆ ਕਿ ਪਹਿਲਾਂ ਸ਼ਿਕਾਇਤ ਆਈ ਹੈ ਇਸ ਪਿੰਡ ਵਿੱਚੋਂ ਸ਼ਰਾਬ ਵਿਕਣ ਦੇ ਬਾਰੇ, ਤੇ ਇਹ ਮਨਪ੍ਰੀਤ ਉਰਫ ਮਨੀ ਦੇ ਖਿਲਾਫ ਹੀ ਸ਼ਿਕਾਇਤ ਪਹਿਲਾਂ ਆਈ ਸੀ ਤੇ ਉਸ ਦੇ ਤਹਿਤ ਹੀ ਬਣਦੀ ਕਾਰਵਾਈ ਕਰਦੇ ਹੋਏ ਉਸ ਦੇ ਖਿਲਾਫ ਪਹਿਲੇ ਮਹੀਨੇ ਜਨਵਰੀ ਦੇ ਵਿੱਚ FIR ਦਰਜ ਕੀਤੀ ਗਈ ਸੀ, ਜੋ ਹੁਣੇ ਹੀ ਪਿਛਲੇ ਹਫਤੇ ਹੀ ਟੂ ਕੋਰਟ ਕੀਤਾ ਗਿਆ ਉਸ ਦੇ ਖਿਲਾਫ ਚਲਾਨ, ਤੇ ਉਹ ਜਿਹੜਾ ਦੋਸ਼ੀ ਹੈ ਉਸ ਤੇ ਬਣਦੀ ਕਾਰਵਾਈ ਉਸ ਚਲਾਨ ਦੇ ਤਹਿਤ, ਉਸ FIR ਤਹਿਤ ਵੀ ਹੋਈ ਹੈ ਤੇ ਹੁਣ ਵੀ ਹੋਊਗੀ।
ਸਰ, ਜਿਹੜਾ ਦੋ ਨਾਮ ਸਾਹਮਣੇ ਆਏ ਨੇ ਸਰ, ਇਹਨਾਂ ਦਾ ਮਤਲਬ ਕਿ ਕੀ ਲਿੰਕ ਪਾਇਆ ਗਿਆ, ਕਿ ਇਹ ਸ਼ਰਾਬ ਵੇਚਦੇ ਸੀ ਜਾਂ ਮੁੱਢਲੀ ਜਾਂਚ ਦੇ ਵਿੱਚ?
ਜੋ ਹਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਹੁਣੇ ਹੀ ਐਪਰੀਹੈਂਡ ਕੀਤਾ ਹੈ, ਅਰੈਸਟ ਕੀਤਾ ਹੈਗਾ ਮੁੱਖ ਦੋਸ਼ੀ ਨੂੰ, ਤੇ ਉਸ ਤੋਂ ਹੁਣੇ ਪੁੱਛਗਿੱਛ ਚੱਲ ਰਹੀ ਹੈ ਤੇ ਉਹ ਇਹੀ ਪਤਾ ਚੱਲਿਆ ਹੈਗਾ ਕਿ ਇਹ ਇਸ ਨੂੰ ਲੈ ਕੇ ਆਏ ਸੀ। ਹੁਣ ਇਹਨਾਂ ਨੇ ਇਹ ਕਿੱਥੋਂ ਲਿਆਏ ਤੇ ਇਹਨਾਂ ਨੇ ਕੀ ਕੀਤਾ, ਕੀ ਇਹਨਾਂ ਦੀ ਮੋਡਸ ਆਪਰੈਂਡਾਈ ਸੀ ਇਸ ਮਸਲੇ ਦੇ ਵਿੱਚ, ਉਸ ਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ।
ਸਰ, ਮਨਪ੍ਰੀਤ ਸਿੰਘ ਮਨੀ ਨੂੰ ਪਹਿਲਾਂ ਕਿੰਨੀ ਵਾਰ ਫੜਿਆ ਜਾ ਚੁੱਕਿਆ?
ਇਸ ਦੇ ਖਿਲਾਫ ਜੋ ਇੱਕ FIR ਹੋਈ ਸੀ ਉਸ ਦੇ ਵਿੱਚ ਇਸ ਨੂੰ ਫੜਿਆ ਗਿਆ ਸੀਗਾ ਤੇ ਹੁਣ ਉਹਦਾ ਚਲਾਨ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਟੂ ਕੋਰਟ ਕਰਾਇਆ ਗਿਆ।
ਸਰ, ਟੋਟਲ ਕਿੰਨੇ ਲੋਕ ਜਿਹੜੇ ਇਸ ਦੇ ਪੀੜਤ ਹੋਏ ਸੀ, ਜਿਹੜੇ ਜਿਵੇਂ ਚਾਰ ਦੀ ਡੈਥ ਹੋ ਚੁੱਕੀ ਹੈਗੀ, ਤਿੰਨ ਹਜੇ ਹਸਪੀਟਲ ਵਿੱਚ ਨੇ, ਜਾਂ ਕੋਈ ਹੋਰ ਵੀ ਸੀ ਜ਼ਿਆਦਾ? ਕਿਸ ਤਰ੍ਹਾਂ ਦੀ ਕੰਡੀਸ਼ਨ ਆ ਹੁਣ ਤੁਹਾਡੇ ਲਈ ਫੁੱਲ?
ਐਜ਼ ਆਫ ਨਾਓ ਚਾਰ ਦੀ ਡੈਥ, ਜਿਵੇਂ ਤੁਸੀਂ ਸਾਰਿਆਂ ਨੂੰ ਪਤਾ ਹੈਗਾ, ਤਿੰਨ ਜਿਹੜੇ ਨੇ ਉਹ ਆਊਟ ਆਫ ਡੇਂਜਰ ਦੱਸੇ ਜਾ ਰਹੇ ਨੇ, ਉਹਨਾਂ ਦਾ ਟ੍ਰੀਟਮੈਂਟ ਜਿਹੜਾ ਹੈਗਾ ਚੱਲ ਰਿਹਾ ਹੈ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਜਿਹੜੀ ਹੈਗੀ multi member door to door committee ਬਣਾਈ ਹੈ, ਉਹ ਵੀ ਅਸੀਂ ਐਪਰੀਹੈਂਡ ਕਰ ਰਹੇ ਹਾਂ ਕਿ ਜਿਹੜਾ ਹੈਗਾ ਮੌਕੇ ਤੇ ਹੀ ਜੇਕਰ ਕੋਈ ਇਸ ਤਰ੍ਹਾਂ ਦੀ ਘਟਨਾ ਦਿਖਦੀ ਹੈ ਜਾਂ ਕੋਈ ਪੇਸ਼ੈਂਟ ਮਿਲਦਾ ਹੈ ਤੇ ਮੌਕੇ ਤੇ ਹੀ ਉਹਦਾ ਸਮਾਧਾਨ ਹੋਵੇ। ਜੇਕਰ ਲੋੜ ਪਏਗੀ ਤਾਂ ਫਿਰ ਬਣਦੀ ਜਿਹੜੀ ਮੈਡੀਕਲ ਫੈਸਿਲਿਟੀ ਅਸੀਂ ਪੂਰੀ ਐਕਸਟੈਂਡ ਕਰ ਰਹੇ ਹਾਂ।
ਇਹ ਜਿਹੜੇ ਦੋ ਬੰਦੇ ਫੜੇ ਨੇ ਜੀ, ਇਹ ਦਾਰੂ ਇਹਨਾਂ ਨੇ ਵੇਚੀ ਸੀ ਇਹਨਾਂ ਨੂੰ, ਮਰਨ ਵਾਲਿਆਂ ਨੂੰ?
ਜੋ ਸਾਡੀ ਮੁੱਢਲੀ ਤਫਤੀਸ਼ ਸਵੇਰੇ ਤੋਂ ਜੋ ਇਨਫੋਰਮੇਸ਼ਨ ਮਿਲੀ ਹੈ ਜੀ, ਉਸ ਦੇ ਵਿੱਚ ਇਹਨਾਂ ਦੋਨਾਂ ਬੰਦਿਆਂ ਦਾ ਹੀ ਨਾਮ ਆ ਰਿਹਾ ਸੀਗਾ। ਇਨਫੈਕਟ ਮੇਨ ਨਾਮ ਮਨਪ੍ਰੀਤ ਉਰਫ ਮਨੀ ਦਾ ਹੀ ਆ ਰਿਹਾ ਸੀ। ਜਿਹੜਾ ਇਹ ਸੁਖਵਿੰਦਰ ਉਰਫ ਸੁਖੀ ਹੈਗਾ, ਇਸ ਦਾ ਨਾਮ ਇਹ ਆਇਆ ਹੈਗਾ ਕਿ ਇਹਦਾ ਐਸੋਸੀਏਟ ਹੈਗਾ। ਉਹ ਐਸੋਸੀਏਟ ਹੈ, ਉਹਦੀ ਕੀ ਇਨਵੋਲਵਮੈਂਟ ਹੈ, ਉਹ ਹੁਣ ਤਫਤੀਸ਼ ਦੌਰਾਨ ਵਿਚਾਰੀ ਜਾਏਗੀ, ਲੇਕਿਨ ਦੋਵੇਂ ਦੋਸ਼ੀ ਜਿਨ੍ਹਾਂ ਦਾ ਨਾਮ ਆਇਆ, ਉਹਨਾਂ ਨੂੰ ਐਪਰੀਹੈਂਡ ਕਰ ਲਿਆ ਗਿਆ।
FIR ਦੋਨਾਂ ਦੇ ਅਗੇਂਸਟ?
ਜੀ।
ਸਰ, ਸ਼ਰਾਬ
ਮੈਂ ਡੀਐਸਪੀ ਦਿੜਬਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਪਿੰਡ ਗੁਜਰਾ, ਥਾਣਾ ਦਿੜਬਾ ਵਿੱਚ ਚਾਰ ਵਿਅਕਤੀਆਂ ਦੀ ਸ਼ਰਾਬ ਪੀਣ ਕਰਕੇ ਡੈਥ ਹੋਈ ਹੈ ਜੀ। ਇਮੀਡੀਏਟਲੀ ਮੈਂ ਤੇ ਐਸਐਚਓ ਦਿੜਬਾ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ ਤੇ ਫਰਦਰ ਵੈਰੀਫਿਕੇਸ਼ਨ ਤੋਂ ਸਾਨੂੰ ਪਤਾ ਲੱਗਿਆ ਕਿ ਚਾਰ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਜਿਹੜਾ ਸੀਗਾ ਉਹ ਐਸਥਮੈਟਿਕ ਪੇਸ਼ੈਂਟ ਸੀਗਾ ਤੇ ਉਹਦੀ ਸਾਹ ਦੀ ਪ੍ਰੋਬਲਮ ਕਰਕੇ ਉਹਦੀ ਡੈਥ ਹੋਈ ਹੈ ਤੇ ਬਾਕੀ ਤਿੰਨ ਵਿਅਕਤੀ ਪਿਛਲੇ 1-2 ਦਿਨਾਂ ਤੋਂ ਸ਼ਰਾਬ ਪੀ ਰਹੇ ਸੀਗੇ, ਉਹਦੇ ਕਰਕੇ ਡੈਥ ਹੋਈ ਹੈ। ਜਿਹੜੇ ਵਿਅਕਤੀ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦੇ ਪੇਰੈਂਟਸ ਤੇ ਉਹਨਾਂ ਦੇ ਫੈਮਿਲੀ ਮੈਂਬਰਸ ਦਾ ਇਮੀਡੀਏਟਲੀ ਅਸੀਂ ਬਿਆਨ ਲਿਖਿਆ ਤੇ ਉਹਨਾਂ ਦੇ ਦੱਸਣ ਮੁਤਾਬਕ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਸ਼ਰਾਬ ਹੈ, ਇਹ ਸੁਖਵਿੰਦਰ ਸਿੰਘ ਸੁੱਖੀ ਤੇ ਮਨਪ੍ਰੀਤ ਸਿੰਘ ਮਨੀ ਨਾਮ ਦੇ ਦੋ ਵਿਅਕਤੀ ਨੇ, ਜਿਹੜੇ ਕਿ ਨਸ਼ਾ ਆਪਣਾ ਸ਼ਰਾਬ ਵੇਚਣ ਦਾ ਕੰਮ ਕਰਦੇ ਨੇ ਤੇ ਉਹਨਾਂ ਤੋਂ ਇਹ ਲੈ ਕੇ ਆਏ ਸੀਗੇ। ਇਮੀਡੀਏਟਲੀ ਅਸੀਂ ਅੰਡਰ ਸੈਕਸ਼ਨ 302, 34 IPC ਤੇ 61 ਐਕਸਾਈਜ਼ ਐਕਟ ਦਾ ਪਰਚਾ ਰਜਿਸਟਰ ਕੀਤਾ, ਕਿਉਂਕਿ ਇਹਨਾਂ ਦੇ ਦੱਸਣ ਮੁਤਾਬਕ ਇਹ ਦੋ ਵਿਅਕਤੀਆਂ ਨੇ ਇਹ ਸ਼ਰਾਬ ਦੇ ਵਿੱਚ ਕੁਝ ਜ਼ਹਿਰੀਲੀ ਚੀਜ਼ ਮਿਲਾ ਕੇ ਇਹਨਾਂ ਨੂੰ ਅੱਗੇ ਦਿੱਤੀ ਗਈ ਸੀਗੀ। ਤੇ ਹੁਣ ਅਸੀਂ ਇਹ ਦੋਨੋਂ ਦੋਸ਼ੀਆਂ ਦੇ ਵਿੱਚੋਂ ਸੁਖਵਿੰਦਰ ਸਿੰਘ ਸੁੱਖੀ ਨੂੰ ਰਾਉਂਡ ਅਪ ਕਰ ਚੁੱਕੇ ਹਾਂ ਤੇ ਫਰਦਰ ਜਿਹੜਾ ਮਨੀ ਹੈ, ਉਹਦੇ ਤੇ ਵੀ ਸਾਡੀ ਟੀਮ ਲੱਗੀ ਹੋਈ ਹੈ ਤੇ ਇਹਨੂੰ ਵੀ ਇਮੀਡੀਏਟਲੀ ਰਾਉਂਡ ਅਪ ਕੀਤਾ ਜਾਊਗਾ। ਇਹਦੇ ਵਿੱਚ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਫੈਕਟ ਫਾਈਂਡਿੰਗ ਕਮੇਟੀ ਵੀ ਗਠਿਤ ਕੀਤੀ ਗਈ ਹੈ ਜੀ, ਜਿਹਦੇ ਵਿੱਚ ਐਸਡੀਐਮ ਸਾਹਿਬ ਦਿੜਬਾ, DSP Dirba, SHO Dirba, senior medical ਅਫਸਰ ਦਿੜਬਾ ਤੇ ਈਟੀਓ ਐਕਸਾਈਜ਼ ਦਿੜਬਾ, ਇਹਨਾਂ ਦੀ ਟੀਮ ਗਠਿਤ ਕੀਤੀ ਗਈ ਹੈ ਤੇ ਅਸੀਂ ਇਹਦਾ ਫੈਕਟ ਫਾਈਂਡਿੰਗ ਕਰਕੇ ਬੈਕਵਰਡ ਲਿੰਕੇਜਸ ਸਾਰੇ ਟਰੇਸ ਕਰਕੇ ਤੇ ਇਹਨੂੰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਪਹੁੰਚਾਈ ਜਾਊਗੀ ਜੀ। Thank you.